ਲਿੱਤੇ ਦੇ ਨੀ ਫਲਰ ਨੇਲੇ ਪਿੰਡ ਨੰਗਲਵੇਖੇ ਕਿਸੇ ਸਾਫ ਦੇ ਅੰਸਾ ਵੱਲੋਂ ਬਾਬਾ ਸਾਫ ਸਾਖ ਤੋਂ ਦੀਨਾਉ ਮੇਟ ਸਰਦੀ ਦੇ ਬੁੱਤੇ ਆਪ ਛੱਬ ਲੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਦੀ ਵਿਵਾੜੀ ਖਾਲਸਥਾਨੀ ਸਫਤ ਗੁਰਪਤਵਾਨ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਲਈ ਗਈ ਸੀ ਅਤੇ ਨਾਲ ਹੀ 14 April ਤੱਕ ਪੰਜਾਬ ਅੰਦਰੋਂ ਬਾਬਾ ਸਾਫ ਦੇ ਬੁੱਤ ਹਟਾਉਣ ਦੀ ਵੀ ਚੱਲ ਆਖੀ ਗਈ ਸੀ ਜਿਸ ਦਾ ਵਿਰੋਧ ਕਰਦੇ ਹੋਏ ਗੁਰਾਇਆਂ ਨੇਲੇ ਪਿੰਡ ਪਾਸਾ ਦੇ ਸਥਾਨਕ ਨਿਵਾਸੀਆਂ ਨੇ ਸਾਫ ਦਾ ਬਲਾਕ ਸੰਪਤੀ ਮੈਂਬਰ ਗਿਰਦਾਰੀ لال ਦੀ ਗਵਾਹੀ ਦਿੱਤੀ ਹੈ ਗੁਰਪਤਵੰਨ ਸਿੰਘ ਪੰਨੂ ਦਾ ਫਤਲਾਫੂਕੇ ਜਮ ਕੇ ਰੋਸ ਪ੍ਰਦਰਸ਼ਨ ਕੀਤਾ ਇਸ ਮੌਕੇ ਬੋਲਦੇ ਹਾਂ ਸਾਫਟਾ ਬਲਾਕ ਸੰធី ਮੈਂਬਰ ਗਿਰਦਾਰੀ ਲਾਲ ਅਤੇ ਸਰਪੰਚ ਗੁਰਮੁਖ ਸਿੰਘ ਮਾਨ ਨੇ ਕਿਹਾ ਕਿ ਇਹੋ ਜਿਹੇ ਵਿਰਤੀ ਜੇਹਾਂ ਦੀ ਤਰਕੀ ਦੇ ਬੈਠ ਕੇ ਆਪਣੀ ਥੋਕੀ ਸੌਰਤ ਲਈ ਭਾਰਤ ਦਾ ਮਾਹੌਲ ਖਰਾਬ ਕਰਨ ਦੀਆਂ ਕੋਝੀਆਂ ਸ਼ਾਸ਼ਜਾਂ ਕਰ ਰਹੇ ਹਨ ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਸ ਮੌਕੇ ਉਹਨਾਂ ਕੇਂਦਰ ਤੇ ਰਾਜ ਸਰਕਾਰ ਦੀਆਂ ਸੁਰੱਖਿਆ ਏਜੰਸੀਆਂ ਤੇ ਵੀ ਸਵਾਲ ਖੜੇ ਕੀਤੇ ਇਸ ਮੌਕੇ ਉਹਨਾਂ ਜਿੱਥੇ ਪੰਜਾਬ ਦੇ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ ਬਣਾਏ ਰੱਖਣ ਦੀ ਅਪੀਲ ਕੀਤੀ ਉਸੇ ਉਹਨਾਂ ਪੰਜਾਬ ਸਰਕਾਰ ਨੂੰ ਬਾਬਾ ਸਾਹਿਬ ਦੇ ਮੋਤ ਨਾਲ ਛੇੜਛਾੜ ਕਰਨ ਵਾਲੇ ਬਖਸ਼ੀਆਂ ਨੂੰ ਜਲਦ ਤੋਂ ਜਲਦ ਫੜਨ ਦੀ ਮੰਗ ਵੀ ਕੀਤੀ ਇਸ ਮੌਕੇ ਸਰਪੰਚ ਗੁਰਵਿੰਦਰ ਸਿੰਘ ਧੀਮਾ ਸੁਖਵਿੰਦਰ ਸਿੰਘ ਸਰਪੰਚ ਮਿੰਟ ਕੰਦੂਆਲ ਪੰਜ ਬੂਟਾਰਾਮ ਪੰਜ ਬਿੰਦਰ ਕੁਮਾਰੀ ਪੰਜ ਪੀਰੋ ਪੰਜ ਮਿਰਬਲਦਾਰ ਸੁਮਿੰਦਰ ਸਿੰਘ ਮੇਰਚੰਦ ਸਾਥ ਦਾ ਸਰਪੰਚ ਜੀਵਨਦਾਸ ਰਾਮਕਿਸ਼ਨ ਪੰਜ ਗੁਰਦਾਵਰ ਸਿੰਘ ਸੁਪਿੰਦਰ ਕੁਮਾਰ ਸੁਪਿੰਦਰ ਸਿੰਘ ਮਿੰਟੋ ਬੂਟਾਰਾਮ ਚਾਵਟਾ ਬਲਵਲਵੰਤ ਰਾਏ ਸੋਨ ਲਾਲ ਤੋਂ ਇਲਾਵਾ ਵੱਡੀ ਗਿਣਤੀ ਚ ਪਿੰਡ ਵਾਸੀ ਮੌਜੂਦ ਸਨ ਜੈਪੀਨ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਪਾਸਲਾ ਦੇ ਵਿਖੇ ਅਸੀਂ ਗੋਪਤਵੰਤ ਸਿੰਘ ਪੰਨੂ ਜੋ ਕਿ ਅਮਰੀਕਾ ਦੀ ਧਰਤੀ ਤੇ ਬੈਠਾ ਪਰਪਰਤ ਸਰਕਾਰ ਦਾ ਕ੍ਰਿਮੀਨਲ ਬੰਦਾ ਆ ਬਹੁਤ ਜਿਆਦਾ ਕ੍ਰਾਈਮ ਕਰਕੇ ਉਹ ਜਾ ਕੇ ਉਧਰ ਸਿਵਲ ਚੈਪ ਲੈ ਕੇ ਬੈਠਾ ਪਰ ਰੋਜ਼ ਕੋਈ ਨਾ ਕੋਈ ਗਲਤ ਵੀਡੀਓ ਪਾ ਕੇ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਲਾਂਬੂ ਦਾ 84 ਦੇ ਵਿੱਚ ਇਹ ਬਹੁਤ ਲੱਗ ਚੁੱਕਾ ਕਿਉਂਕਿ ਜਿਹੜਾ 84 ਦੇ ਵਿੱਚ ਲੋਕਾਂ ਨੇ ਸੰਦਾ ਭੰਡਾਇਆ ਉਹ ਦਾ ਅਜ ਤੱਕ ਚੇਤਾ ਨਹੀਂ ਭੁੱਲਿਆ ਔਰ ਇਹ ਦੁਬਾਰਾ ਫੇਰ ਪੰਜਾਬ ਨੂੰ ਉਸੇ ਅੱਗ ਦੀ ਪੱਟੀ ਝੁਕਣਾ ਚਾਹੁੰਦੇ ਆ ਔਰ ਮੈਂ ਸਾਰੇ ਸਾਥੀਆਂ ਨੂੰ ਇਸ ਗੱਲ ਤੋਂ ਵੀ ਸचेत ਕਰਨੀ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚ ਆਪਣਾ ਪਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਔਰ ਇਹ ਅੰਥਰਾ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਔਰ ਮੈਂ ਪੰਜਾਬ ਸਰਕਾਰ ਪੰਜਾਬ ਸਰਕਾਰ ਨੂੰ ਵੀ ਵਾਰਨਿੰਗ ਦਿੰਦਾ ਵੀ ਤੁਹਾਡੀਆਂ ਇੰਟੈਲੀਜੈਂਸੀਆਂ ਕਿੱਥੇ ਗਈਆਂ ਆ ਕੀ ਕਰਦੀਆਂ ਹੋ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਪੰਜਾਬ ਦੇ ਵਿੱਚ ਕੀ ਹੋਣ ਜਾ ਰਿਹਾ ਜਾਂ ਸੈਂਟਰ ਸਰਕਾਰ ਦੀਆਂ ਇੰਟੈਲੀਜੈਂਸੀਆਂ ਕੀ ਕਰਦੀਆਂ ਆ ਪਰ ਮੈਨੂੰ ਇਹਦਾ ਲੱਗ ਰਿਹਾ ਵੀ ਗੁਰਪਤਵਰ ਸਿੰਘ ਪੰਨੂ ਜਿਹੜਾ ਆ ਇਹ ਭੀਜੇਪੀ ਔਰ ਆਰਐਸ ਦਾ ਏਜੰਟ ਆ ਔਰ ਭੀਜੇਪੀ ਦੇ ਇਸ਼ਾਰੇ ਤੇ ਜੋ ਬਾਹਰੋਂ ਗਿੱਦੜ ਭਾਂਕੀਆਂ ਪੰਜਾਬ ਦੇ ਰਿਹਾ ਕਦੇ ਕਿਸੇ ਫਿਰਕੇ ਨੂੰ ਕਦੇ ਕਿਸੇ ਧਰਮ ਨੂੰ ਕਿਧਰ ਭੱਜੀਆਂ ਦੇਣ ਜਾ ਰਿਹਾ ਔਰ ਇੱਥੇ ਫੰਡੀਆਂ ਪਾ ਕੇ ਲੋਕਾਂ ਨੂੰ ਆਪ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਅਸੀਂ ਕਦੇ ਵੀ ਉਹਦੇ ਇੱਥਾਂ ਦੀਆਂ ਵੀਡੀਓ ਰਲ ਕੇ ਲੜਾਂਗੇ ਨਹੀਂ ਪੰਜਾਬ ਸ਼ਾਂਤੀ ਬਣਾ ਕੇ ਰੱਖਾਂਗੇ ਔਰ ਮੈਂ ਉਹਨੂੰ ਵੀ ਇੱਕ ਵਾਰੀ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਪੇ ਦਾ ਪੋਤਾ ਦਾ ਪੰਜਾਬ ਦੀ ਧਰਤੀ ਤੇ ਇੱਕ ਵਾਰੀ ਪੈਰ ਰੱਖ ਕੇ ਦਿਖਾਓ ਜੇ ਤੂੰ ਮੁੜ ਕੇ ਚਲੇ ਗਿਆ ਤਾਂ ਫੇਰ ਕਹਿ ਦੇ ਬਾਹਰੋਂ ਬੈਠ ਕੇ ਗਿੱਧੜ ਭਾਗੀਆਂ ਦੇਣੀਆਂ ਇਹ ਬਹੁਤ ਇੱਕ ਬਜਲੀ ਵਾਲਾ ਕੰਮ ਆ ਜੇ ਸ਼ੇਰ ਬਣਨਾ ਤਾਂ ਵੀ ਸ਼ੇਰ ਪੰਜਾਬ ਜਾ ਕੇ ਬਣ ਸੋ ਇਹਨੀਆਂ ਬੇਨਤੀਆਂ ਮੈਂ ਕਰਦਾ ਹੋਇਆ ਸਾਡੇ ਗੁਰਵਿੰਦਰ ਸਿੰਘ ਪੀਮਾ ਜੀ ਸਰਪੰਚ ਸਾਹਿਬ ਦੰਦੂਆ ਤੋਂ ਜੰਗੂ ਸਾਹਿਬ ਸਰਪੰਚ ਸਾਹਿਬ ਮੇਰ ਚੰਨ ਜੀ ਤੇ ਹੋਰ ਵੀ ਸਾਡੇ ਸਾਰੇ ਜ਼ਿੰਮੇਵਾਰ ਸਾਥੀ ਮੈਂਬਰ ਪੰਚਾਇਤ ਆਇਆ ਮੈਂ ਸਾਰਿਆਂ ਨੂੰ ਅੱਜ ਦੇ ਇੱਥੇ ਜੀ ਆਇਆਂ ਕਹਿੰਦਾ ਤੇ ਵੈਲਕਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪਿੰਡ ਪਾਸਲਾ ਦੀ ਸਮੁੱਚੀ ਸਾਧ ਸੰਗਤ ਨੇ ਜੋ ਕਿ ਗੁਰਪ੍ਰਧਵੰਤ ਸਿੰਘ ਪੰਨੂ ਨੇ ਅਮਰੀਕਾ ਬੈਠੇ ਦੇ ਧਮਕੀ ਦਿੱਤੀ ਸੀ ਉਹਦੇ ਸਬੰਧ ਵਿੱਚ ਸੰਤਾਨ ਸੰਗਤਾਂ ਨੇ ਸਾਰੀਆਂ ਇਕੱਠੀਆਂ ਹੋ ਕੇ ਸਜੋਗ ਨਾਲ ਉਹਦਾ ਪੁਤਲਾ ਫੂਕਿਆ ਜੀ ਜੋ ਸਾਡੇ ਪੰਜਾਬ ਦੇ ਲੋਕ ਆ ਅੱਗੇ ਵੀ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਸੰਤਾਪ ਹੰਡਾਇਆ ਬੜੀ ਭੈੜੀ ਅੱਗ ਸੀ ਪੰਜਾਬ ਵਿੱਚ ਜਿਨ੍ਹਾਂ ਨੇ ਸੇਕ ਝੱਲਿਆ ਉਹਨਾਂ ਨੂੰ ਪਤਾ ਦੀ ਅੱਗ ਹੁੰਦੀ ਕੀ ਆ ਇਸ ਲਈ ਬੜੀ ਸ਼ਾਂਤੀ ਨਾਲ ਬੜੇ ਪਿਆਰ ਨਾਲ ਹੀ ਸਦਭਾਵਨਾ ਨਾਲ ਸਾਡੇ ਭੈਣ ਭਰਾ ਸਾਰੇ ਪੰਜਾਬ 'ਚ ਰਹਿ ਰਹੇ ਆ ਇਹ ਸਾਡੀ ਸ਼ਾਂਤੀ ਨੂੰ ਨਾ ਭੰਗ ਕਰਨ ਤੇ ਬਹੁਤ ਚੰਗੀ ਗੱਲ ਹੈ ਆਪਣੀ ਫੋਕੀ ਸ਼ੋਰ ਤੇ ਫੋਕੀ ਸਿਆਸਤ ਜਿਹੜੀ ਬਾਹਰਲੇ ਮੁਲਕਾਂ 'ਚ ਬੈਠੇ ਕਰੀ ਜਾਂਦੇ ਆ ਮਾਇਆ ਕੱਠੀ ਕਰੀ ਜਾਂਦੇ ਉੱਥੇ ਬੈਠੇ ਬਿਆਨ ਦੇਈ ਜਾਂਦੇ ਇਹਨਾਂ ਦਾ ਜਾਂਦਾ ਕੱਖ ਨਹੀਂ ਤੇ ਸਾਡੇ ਪੰਜਾਬ ਦੀ ਸ਼ਾਂਤੀ ਭੰਗ ਹੁੰਦੀ ਆ ਅਸੀਂ ਰਲ ਮਿਲ ਕੇ ਸਾਰੇ ਹੀ ਪਿੰਡ ਵਾਸੀ 바ਵਾ ਸਾਹਿਬ ਅੰਬੇਦਕਰ ਦੇ ਬੁੱਤ ਦੀ ਸਟੈਚੂ ਦੀ ਰਲ ਮਿਲ ਕੇ ਸਾਰੇ ਰਾਖੀ ਕਰਾਂਗੇ 14 ਤਰੀਕ ਦੀ ਗੱਲ ਨਹੀਂ ਅਸੀਂ ਸਦਾ ਹੀ ਕਰਾਂਗੇ ਸਾਡੇ ਪਿੰਡ ਦੀ ਇਹ ਸ਼ਾਨ ਆ ਸਾਡੇ ਪਿੰਡ ਦੇ ਚਰਾਸਤੇ ਤੇ ਬੜੇ ਪਿਆਰ ਨਾਲ ਲੋਕਾਂ ਨੇ ਉਹਨੂੰ ਸਜਾਇਆ ਤੇ ਅਸੀਂ ਆਉਣ ਵਾਲੇ ਸਮੇਂ ਤੇ ਵੀ ਇਹਦੀ ਰਾਖੀ ਕਰਦੇ ਰਵਾਂਗੇ ਤਤ ਪਰ ਰਵਾਂਗੇ ਰਾਖੀ ਕਰਨ ਲਈ ਇਸ ਲਈ ਕਿਰਪਾ ਕਰਕੇ ਇਹ ਭੜੇ ਬਿਆਨ ਨਾ ਦੇਣ ਸਾਡੇ ਦੇਸ਼ ਦੀ ਸ਼ਾਂਤੀ ਅਖੰਡਤਾ ਨੂੰ ਨਾ ਭੰਗ ਕਰਨ ਪੰਜਾਬ ਦੀ ਨੂੰ ਪੰਜਾਬ ਦੇ ਲੋਕ ਬਹੁਤ ਪਿਆਰ ਨਾਲ ਭਾਈਚਾਰਕ ਸਾਂਝ ਨਾਲ ਰਹ ਰਹੇ ਆ ਇਹ ਕਿਰਪਾ ਕਰਨ ਸਾਡੇ ਤੇ ਇਹ ਆਪਣੇ ਮਾਰੇ ਅੰਸਰ ਜਿੰਨੇ ਵੀ ਸਾਡੇ ਪੰਜਾਬ ਦੇ ਬਾਹਰਲੇ ਮੁਲਕਾਂ 'ਚ ਬੈਠੇ ਆ ਇਹ ਆਪਣਾ ਰੋਟੀਆਂ ਸੇਕਦੇ ਆਪਣੀ ਸਿਆਸਤ ਕਰਦੇ ਪੂਰੀ ਦੀ ਇੱਥੇ ਦੇ ਲੋਕਾਂ ਨੂੰ ਤੰਗ ਹੋਣਾ ਪੈਂਦਾ ਇਸ ਲਈ ਸਾਰੇ ਸੁਜੋਗ ਨਾਲ ਸਾਰਾ ਪਿੰਡ ਅੱਗੇ ਤੋਂ ਵੀ ਇਕੱਠੇ ਹੋ ਕੇ ਇਸ ਦੀ ਰਾਖੀ ਕਰੀਏ ਤੇ ਆਪਣੇ ਪਿੰਡ ਦੀ ਸ਼ਾਂਤੀ ਨੂੰ ਬਣਾਈ ਰੱਖੀਏ